ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਸਾਡੇ ਬਲੌਗ ਵਿੱਚ। ਆਜੋ ਕਰਦੇ ਹਾਂ ਕੋਈ ਕੰਮ ਕਾਰ। ਉਹ Nirvair Sandhu ਜੀ ਹਲੇ ਸੁੱਤੇ ਪਏ ਨੇ। ਹੂੰ ਉੱਠ ਖੜੇ, ਅੰਗੂਠਾ ਕੱਢ ਬਈ ਮੂੰਹ ਚੋਂ। ਆ ਚੱਲੀਏ, ਆਜੋ ਆਜੋ ਚੱਲੀਏ। ਹੱਸ ਦੋ ਇੱਕ ਵਾਰੀ, ਸਮਾਈਲ ਕਰ ਦੋ, ਸਮਾਈਲ ਹੂੰ ਸਮਾਈਲ। ਆ ਚੱਲੀਏ ਚੰਗਾ, ਆਜਾ ਆਜਾ ਉੱਪਰ ਚੱਲੀਏ ਕੋਠੇ ਤੇ, ਆਜਾ। ਆ ਬਾਛੀ ਆ ਗਈ ਓਏ, ਬਾਛੀ ਆ ਗਈ, ਬਾਛੀ। ਆ ਚੱਲੀਏ ਚੰਗਾ, ਆਜਾ। ਹੈ ਕੀ? ਚੱਲ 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 ਚੱਲ, ਉੱਤਰ ਉੱਤਰ ਉੱਤਰ, ਪਾਏ ਗਿਆ ਓਏ। ਚੱਲ ਥੱਲੇ ਹੈ ਨਹੀਂ ਸਾਰੇ, ਕੋਈ ਕੋਠੇ ਤੇ ਚੜੇ ਫਿਰਦੇ ਆ ਮੈਨੂੰ ਲੱਗਦਾ। ਓਏ ਆ ਆ ਗਿਆ ਤੂੰ ਵੀ ਇੱਥੇ। ਥੱਲੇ ਹੈ ਨਹੀਂ ਸਾਰੇ, ਤਾਂ ਚੜਿਆ ਇਹ।
ਤਾਹਾਂ ਹੁਣ ਤਾਹਾਂ ਕੰਮ ਨੇ ਹੈਗੇ ਕੋਠੇ ਤੇ। ਆਹ ਦੇਖ, ਆ ਤੇ ਡੈਡੀ ਨੇ ਦੌਣ ਕਸਣ ਦੇ ਮਾਰੇ ਨੇ ਸਾਰਾ ਪੱਟਤਾ ਇਹ। ਹੁਣ ਇਹਨੂੰ ਲਾਉਣੀ ਆ ਗਈ।
ਹੂੰ ਤੂੰ ਬਹਿ ਗਿਆ ਓਏ।
ਤੂੰ ਬਹਿ ਗਿਆ ਭਾਈ, ਕੀ ਦੇਖਦੀ ਆ ਪੁੱਤਰੀ? ਹੂੰ
ਲੈ ਲੈ ਹੂੰ। ਤੂੰ ਓਏ ਆ ਦੇਖੀ ਆ ਕੀ ਕਰਕੇ ਆਇਆ, ਆਹ ਕੀ ਕੀਤਾ ਇੱਧਰ। ਹੈਲੋ, ਆ ਕੀ ਕਰਕੇ ਗਿਆ, ਆ ਕੀ ਕੀਤਾ? ਖੜ ਜਾ, ਦੇਖੀ ਥੱਲੇ ਪਾਈ। ਚੱਲ ਮੁੜ, ਪੁੱਠਾ ਪੁੱਠਾ ਮੁੜ, ਬਾਹਰ ਹੀ ਲਾ ਦਈਏ। ਹੂੰ ਆਓ ਕੀ ਕਰਕੇ ਆਇਆ ਇੱਧਰ? ਚੱਲ ਇੱਧਰ ਆ, ਆ ਕੀ ਕਰਕੇ ਆਇਆ ਦੇਖ ਇੱਧਰ। ਚੱਲ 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 ਚੱਲ, ਆ ਕੀ ਕਰਕੇ ਆਇਆ ਦੇਖੀ, ਆ ਕੀ ਕੀਤਾ, ਆ ਕੀ ਕੀਤਾ, ਆ ਕੀ ਕੀਤਾ, ਆ ਕੀ ਕੀਤਾ, ਕੀ ਕੀਤਾ ਇਹ? ਗਿੱਲਾ ਕਰਤਾ।
ਸੁਸੂ ਕਰਤਾ ਦੇਖੀ, ਹੈ ਸੁਸੂ ਕਿੱਥੇ ਕਰਤਾ?
ਬਾਂਹ ਵੀ ਨਹੀਂ ਜਾਂਦੀ ਥੱਲੋਂ ਦੀ ਇੱਧਰ ਦੀ।
ਅਦਾਉਣਾ ਵਾਲੀਆਂ ਵੱਡੀਆਂ ਭਰ ਗਈਆਂ।
ਕਿੱਥੇ ਨੇ ਦੌਣ ਵੱਡੀ, ਇਹ ਤਾਂ ਛੋਟੀ ਜਿਹੀ ਤੇ ਦੌਣ ਆ।
ਹੂੰ
ਆਹ ਕੱਸ ਨਹੀਂ ਮਾੜਾ ਜਿਹਾ ਰਮਨਦੀਪ ਮੋੜ ਆ ਕੇ ਇੱਥੋਂ ਫੜਾ ਕੇ ਇਹਨੂੰ ਇੱਥੋਂ ਫੜ ਇੱਥੋਂ।
ਹੂੰ ਇੱਕ ਮੰਜੇ ਨੂੰ ਦੋ ਜਣੀਆਂ ਲੰਖੀਆਂ ਪਈਆਂ।
ਫਿਰ ਉਹ ਨਹੀਂ ਹੁੰਦਾ ਹੈਗਾ ਹੁਣ, ਕੱਪੜਾ ਨਹੀਂ ਫੜਿਆ ਜਾਂਦਾ, ਲੰਕੇ ਪਈਆਂ ਨੇ, ਸੂਈ ਨਹੀਂ ਲੰਘਦੀ
ਇੱਕ ਗਰਮੀ ਦਾ ਮੌਸਮ
ਇਹਦੇ। ਤੁਰਨ ਵਾਲਾ ਦੌਣਾ ਤੋਂ ਤਾਂ ਲਾਹਿਆ ਗਾ ਇਹ, ਮੋੜ ਤਾਂ ਦੇ ਵਿੱਚ ਪਹਿਲਾਂ ਐ ਕਰਕੇ ਦੌਣਾ ਤੋਂ ਤਾਂ ਲਾਹਿਆ ਗਾ। ਦੌਣ ਨਹੀਂ ਕਸੀ ਜਾਂਦੀ, ਪੱਟ ਕੇ ਸਿੱਟਦਾ ਚੰਗੇ ਭਲੇ ਲਾਏ ਲਵਾਏ।
ਫਿਰ ਉਹ ਦੌਣ ਕਸੀ ਨਹੀਂ ਆਂਦੀ ਕੱਪੜੇ ਤੋਂ ਇਹ ਤੋਂ ਬਣਾ।
ਆਹੋ ਨਾ ਕੁਛ ਸਿੱਧੇ ਹੁਣ।
ਆਖੇ ਦੌਣ ਨਹੀਂ ਕਸੀ ਜਾਂਦੀ ਆ ਕਿ ਇਹਨੂੰ ਤਾਂ ਰੱਖ, ਪਿੱਛੇ ਰੱਖ, ਫਿਰ ਆਹ ਚੀਜ਼ ਮੈਲੀ ਹੋ ਜੂਗੀ। ਲੈ ਹੁਣ ਰੋਜ਼ ਕੱਸਦੇ ਦੌਣ, ਇੱਕ ਦਿਨ ਕੱਸ ਕੇ ਦੱਬ ਕੇ ਸਮਾਨ ਕੇ ਮੈਂ ਜਦ ਦੌਣ ਚੱਲ।
ਖੜ ਜਾ। ਹਾਂ, ਢੱਕਣ ਲਾ ਦੇ। ਸ਼ਾਬਾਸ਼। ਚੱਲ ਹੁਣ ਖੜਾ ਹੋ ਜਾ। ਆ ਨਾ ਵਿੱਚ ਸਿੱਟਦੀ ਕੱਪੜਾ ਜਾ।
ਇਹਦੇ ਮਾਂ ਤਾਂ ਦਾ ਨਹੀਂ ਪਤਾ ਕਿ ਬੋਤਲ ਵਿੱਚ ਮਾਰੂ।
ਵੱਡਾ ਬੈਲੀ ਰੇ Nirvair ਕਿੱਧਰ ਹੈ ਨਾ? ਲੈ ਫੋਨ ਚੱਕ ਲੈ। ਇਹ ਆ ਸਾਡਾ ਪਿੰਡ ਜੀ। ਲੱਗ ਗਿਆ ਮਾਂ ਕਿ ਨਾ?
ਬਸ ਆ ਰਹੇਗਾ ਥੋੜਾ ਜਿਹਾ ਲਾਤਾ।
ਤੇ ਮੈਂ
ਚੱਲ ਓਏ, ਹੋ ਚੱਲ ਵਾ, ਹੋ ਚੱਲ ਵਾ। ਹੂੰ
ਇਹ ਕਦੋਂ ਖਾ ਜਾਂਦਾ ਮੈਂ।
ਸੈੱਟ ਨਹੀਂ, ਹੱਥ ਚੱਕੀ ਫਿਰਦਾ ਖਰਾਬ। ਛੱਡ, ਦੱਸਦਾ ਨਹੀਂ। ਚੰਗਾ ਲੈ ਲੈ, ਚੰਗਾ ਲੈ ਫਿਰ, ਚੰਗਾ ਲੈ।
ਦੇ ਦੇ ਕਹਿੰਦਾ ਦੇ ਦੇ,
ਨੰਦ ਕੱਢਦਾ ਸੀ ਆ ਨਾਲ ਥੈਲੀ ਜਿਹੀ ਕਿਤੋਂ ਰੱਖਦਾ ਇਹ?
ਉਹਨੂੰ ਆਦਤ ਹੀ ਪੈ ਗਈ ਇਹ।
ਚੱਕ ਲੈ ਹੁਣ, ਖੜਾ ਹੋ ਜਾ, ਪੈਰਾਂ ਭਰ ਬਹਿ ਗਿਆ। ਲੈ
ਚੱਕ ਨਾ ਤਾਂ
ਟਾ।
ਦੇੜਾ ਪੈ ਤੇ ਕੈ ਦਿਨਾਂ ਦੀ ਘੋਲ ਹੋਈ ਪਈ ਸੀਗੀ। ਹਾਏ।
ਚਲੋ ਬਈ, ਥੱਲੇ ਚਲੀਏ ਬਸ।
ਇੱਧਰ ਲਾਈਏ ਤੇ ਪੋਚਾ ਤਾਂ ਲਾ ਦਿੰਦੇ। ਆ ਦੇਖ ਇੱਧਰ ਦਾਗ ਦੇਖੀ, ਦੇਖ। ਓਏ, ਇਹਨੂੰ ਨਾ ਪਿਓ, ਇਹਨੂੰ ਨਾ ਪਿਓ। ਦੇਖ ਦਾਗ ਕਿਤੇ ਕਿਤੇ।
ਲੈ।
ਅੰਦਰ ਸਿਰੇ ਤੋਂ ਸਾਰੇ ਲਾ ਕੇ ਲਿਆਉਂਗੇ, ਮੋਟੇ ਮੋਟੇ ਜਿਹੇ ਉੱਬਲ ਜਾਣਗੇ ਤੇਰਾ ਗੰਢੇ ਸਿੱਟੇ ਤੇ ਦੇਖ।
ਠੇ ਕੰਮ ਉਹ ਲਵੇਟ ਤਾਂ ਗਿੱਲਾ ਕਰਤਾ। ਉਰੇ ਫੜਾ ਨੂੰ। ਚੱਜ ਦਾ ਕੰਮ ਨਹੀਂ ਹੁੰਦਾ ਕੋਈ। ਆ ਚੱਲੀਏ। ਜਾ ਪੋਚਾ ਲਾ ਦੇ, ਪੋਚਾ ਲਾ ਦੇ। ਚੱਕ ਹੁਣ। ਨਾ ਖਾ ਨੂੰ ਗੰਦੀ ਐ। ਆਹ ਰੁੱਸ ਗਿਆ, ਰੁੱਸ ਗਿਆ, ਰੁੱਸ ਗਿਆ, ਰੁੱਸ ਗਿਆ। ਦੇਖਾਂ ਚੱਕੀ ਨਿਰਵੈਰ ਹੋਈ। ਹੈਲੋ। ਲਓ ਜੀ, ਪੈਪ ਨਾਲ ਧੋਣ ਹੀ ਲੱਗ ਗਏ।
ਰੜਕਾ ਸਟਿਆ ਤੇ ਡੈਡੀ ਤੋਂ ਇੱਕ।
ਕੀ?
ਰੜਕਾ।
ਉਹ ਕੀ ਹੁੰਦਾ?
ਜੋ ਸਟਿਆ ਤੂੰ ਰੜਕਾ।
ਰੜਕਾ। ਬੌਕਰ ਕਹਿਣਾ, ਬੌਕਰ। ਅੜੀ ਬੌਕਰ ਸਿੱਟੀ ਇੱਕ। ਪਾਣੀ ਉਧਰ ਦੀ ਆ ਗਿਆ, ਆ ਗਿਆ ਓਏ।
ਇਹ ਤਾਂ ਬਾਹਲਾ ਕੁਛ ਤੇ ਇਧਰੋਂ ਇਧਰੋਂ ਦੀ ਧੋ ਕੇ ਦਿੱਤਾ।
ਆ ਲੈ।
ਹੋਰ ਇਧਰੋਂ ਤਾਂ ਧੋ ਕੀ ਲੱਗੂਗਾ ਹਜੇ ਗੰਨੇ ਦਾ ਪਾ ਲਿਆ ਚਲਾ।
ਤਾਹਾਂ ਤਾਂ ਪਾਵੇ ਨਾ, ਦੋ ਵਾਰੀ ਸਫਾਈ ਕਰਨੀ ਪੈਂਦੀ, ਇੱਕ ਵਾਰੀ ਥੱਲੇ ਇੱਕ ਵਾਰੀ ਤਾਹਾਂ, ਹਨਾ ਮੈਂ?
ਹੋਰ ਹੁਣ ਸਫਾਈ ਤਾਂ ਫਿਰ ਕਰਨੀ ਪਊਗੀ।
ਇਹ ਕਿਹੜਾ ਆਈ ਦਾ ਆਪਣੇ ਤੋਂ ਬਲੇ ਬਲੇ, ਮਤਲਬ ਰੋਜ਼ ਰੋਜ਼ ਤਾਂ ਤਾਹਾਂ ਆਉਂਦੇ ਵੀ ਨਹੀਂ। ਤੂੰ ਇਹ ਵਿੱਚ ਕੀ ਕਰੀ ਜਾਂਦਾ? ਚੱਲ ਚੱਕ ਬਾਲਟੀ, ਚੱਕ ਬਾਲਟੀ, ਇੱਧਰ ਹੋ ਜਾ। ਨਾ ਉਹੀ ਹੱਥ ਮੂੰਹ 'ਚ, ਬੰਦਾ ਬੰਦਾ। ਆ ਬੈਣ ਆ ਗਈ ਤੇਰੀ, ਜਾ ਬੈਣ ਆ ਗਈ, ਉਹਦੇ ਬੈਣ ਆ ਗਈ, ਜਾ।
ਚੱਪਲਾਂ ਲਾ ਦੇ, ਤਿਲਕ ਜਾਂਦੀ। ਚੱਪਲਾਂ ਲਾ ਹੀ ਦੇ। ਚਵਾਰੇ ਤੇ ਲਾ ਕੇ ਨਾ ਮੈਥੋਂ ਕੋਡੇ ਸਿੱਧੂ ਨਹੀਂ ਹੋ ਜਾਂਦਾ, ਕਿਹੜਾ ਇੱਕ ਸਿਆਪਾ ਹਨ। ਮੈਂ ਕੋਠਾ ਵੀ ਧੋ ਹੀ ਦੇਵਾਂਗੇ ਹੁਣ।
ਟੇਢਾ ਟੇਢਾ ਜਾ, ਖੜ ਜਾ, ਗੇਟ ਖੋਲਦਾ ਦੇਖ। ਲਓ ਜੀ, ਅੱਜ ਇਹ ਤਾਂ ਸਫਾਈ ਕਰੀ ਜਾਂਦੇ ਆ, ਸਫਾਈ 'ਚ ਬਿਜੀ ਨੇ। ਅੱਜ ਨਹੀਂ ਲੱਗਦਾ ਕੁਝ ਬਣਾ ਕੇ ਖਵਾਉਂਦੇ ਆਪਾਂ ਨੂੰ। ਤੇ ਕੱਲ ਮਿਲਦੇ ਆ ਅਗਲੇ ਵਲੌਗ 'ਚ।
ਸਫਾਈ ਵੀ ਜ਼ਰੂਰੀ ਆ, ਸਫਾਈ ਵੀ ਹੁਣ ਜ਼ਰੂਰੀ ਹੁੰਦੀ ਹੈਗੀ ਘਰ ਦੀ ਭਾਈ ਕਰਨੀ ਹੈ ਨਾ।
ਧੰਨਵਾਦ ਜੀ।
ਇਹ ਵੀ ਕੁੱਤਾ ਵੀ ਪੂੰਛ ਮਾਰ ਕੇ ਬਹਿੰਦਾ ਹੈਗਾ।
ਹੂੰ ਚੱਲ ਫਿਰ ਕੱਲ ਨੂੰ ਬਣਾ ਕੇ ਖਵਾਵਾਂਗੇ ਕੁਛ ਨਾ ਕੁਛ।
ਹੂੰ।
ਧੰਨਵਾਦ ਜੀ, ਬਾਏ।